ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਲੁਧਿਆਣਾ ਦੇ ਗਿਆਸਪੁਰਾ ਇਲਾਕਾ, ਯਾਨੀ ਦੱਖਣੀ ਇਲਾਕਾ, ਜਿੱਥੇ ਅੱਜ ਬੂਥ ਸੰਮੇਲਨ ਹੋਇਆ ਭਾਜਪਾ ਵਰਕਰਾਂ ਵੱਲੋਂ, ravneet singh bittu ਔਰ ਜਲੰਧਰ ਤੋਂ ਭਾਜਪਾ ਜੁਆਇਨ ਕਰਨ ਵਾਲੇ Sheetal Angural ਵਿਸ਼ੇਸ਼ ਤੌਰ ਤੇ ਪਹੁੰਚੇ। ਅੱਜ ਤੁਹਾਨੂੰ ਦੱਸ ਦਈਏ ਕਿ ਅੱਜ ਗਿਆਸਪੁਰੇ ਹਲਕੇ ਦਾ ਦੱਖਣੀ ਇਲਾਕਾ ਪੈਂਦਾ ਆ, ਭਾਜਪਾ ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਤੇ 1 ਤਰੀਕ ਦਾ ਇੰਤਜ਼ਾਰ ਕਰਦੇ ਕਦੋਂ 1 ਜੂਨ ਆਵੇ ਤਾਂ ਸਮੂਹ ਦੱਖਣੀ ਇਲਾਕਾ ਉਹਨਾਂ ਮਤਦਾਨ ਕੇਂਦਰ ਜਾ ਕੇ ਹਰ ਕਮਲ ਦੇ ਫੁੱਲ ਦੇ ਉੱਪਰ ਮੋਹਰ ਲਗਾ ਕੇ ਲੁਧਿਆਣਾ ਤੋਂ ਬੀਜੇਪੀ ਦੇ ਉਮੀਦਵਾਰ ravneet singh bittu ਨੂੰ ਜੇਤੂ ਕਰਾ ਦੇਣ। ਸੋ ਇਸ ਟਾਈਮ ਮੇਰੇ ਨਾਲ ਮੌਜੂਦਾ ਬੀਜੇਪੀ ਦੇ ਹੀ ਸੀਨੀਅਰ ਲੀਡਰ ਨਿਰਮਲ ਸਿੰਘ ਐਸਐਸ, ਗੱਲਬਾਤ ਕਰਦੇ ਹਾਂ। ਸਭ ਤੋਂ ਵੱਡੀ ਅੱਜ ਲੱਗਦਾ ਵੀ ਬਹੁਤ ਵੱਡਾ ਇਹ ਵਰਕਰ ਸੰਮੇਲਨ ਹੋਇਆ ਦੱਖਣੀ ਹਲਕੇ ਇਲਾਕੇ ਦੇ ਵਿੱਚ, ਬਹੁਤ ਵੱਡਾ ਜੋਸ਼ ਦੇਖਣ ਨੂੰ ਮਿਲਿਆ ਬੀਜੇਪੀ ਦਾ। ਤੁਸੀਂ ਵੀ ਇੱਕ ਸੀਨੀਅਰ ਲੀਡਰ ਹੋ ਬੀਜੇਪੀ ਦੇ, ਕਿਸ ਤਰ੍ਹਾਂ ਦੇਖਦੇ ਹੋ ਅੱਜ ਬਿੱਟੂ ਜੀ ਕਿੱਦਾਂ ਜੋਸ਼ ਰਿਹਾ, Sheetal Angural ਜੀ ਖੁਦ ਉੱਥੇ ਪਹੁੰਚੇ ਆ?
ਅੱਜ ਲੁਧਿਆਣਾ ਦੱਖਣੀ ਹਲਕੇ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਜਨੀਸ਼ ਧੀਮਾਨ ਜੀ, ਉਹਨਾਂ ਦੀ ਅਗਵਾਈ ਦੇ ਹੇਠ ਕਾਰਜਕਰਤਾ ਬੂਥ ਸੰਮੇਲਨ ਜਿਹੜਾ ਅੱਜ ਬੜੇ ਭਾਰੀ ਉਤਸ਼ਾਹ ਨਾਲ ਮਨਾਇਆ ਗਿਆ। ਇਸ ਸੰਮੇਲਨ ਦੇ ਵਿੱਚ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ Ravneet Bittu ਜੀ ਵਿਸ਼ੇਸ਼ ਤੌਰ 'ਤੇ ਪਹੁੰਚੇ। ਉਹਨਾਂ ਦੇ ਨਾਲ ਜਲੰਧਰ ਤੋਂ ਐਮਐਲਏ Sheetal Angural ਜੀ ਵੀ ਪਹੁੰਚੇ ਨੇ। ਤੋਂ ਮੈਂ ਸਮਝਦਾ ਕਿ ਲੋਕ ਜਿਹੜੇ ਆ, ਅਸੀਂ ਸਮਝਦੇ ਹਾਂ ਕਿ ਆਉਣ ਵਾਲੇ ਜੋ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਨਾਅਰਾ ਨਾ ਇਸ ਵਾਰੀ 400 ਪਾਰ, ਉਹਦੇ ਵਿੱਚ ਪੰਜਾਬ ਦੀ ਜਿਹੜੀ ਵੱਡੀ ਭੂਮਿਕਾ ਨਜ਼ਰ ਆ ਰਹੀ ਆ ਕਿ ਪੰਜਾਬ ਜਿੰਨਾ ਕਿ ਲੋਕ ਕਹਿ ਰਹੇ ਉਹਦੇ ਤੋਂ ਵੱਧ ਪੰਜਾਬੀਆਂ ਦੇ ਵਿੱਚ ਉਤਸ਼ਾਹ ਵਾ ਕਿ ਅਸੀਂ ਪ੍ਰਧਾਨ ਮੰਤਰੀ ਦੀ ਜਿਹੜੀ 400 ਦੀ ਲੜੀ ਆ, ਉਹਦੇ ਵਿੱਚ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੜੀ ਦੇ ਮਣਕੇ ਬਣਾ ਕੇ, ਮੋਤੀ ਬਣਾ ਕੇ ਉਹਦੇ ਵਿੱਚ ਹਾਰ ਦੀ ਸ਼ੋਭਾ ਵਧਾਉਣ ਵਾਸਤੇ ਲੋਕ ਉਤਾਵਲੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਬੜਾ ਇਕੱਠ ਸੀ? ਅਗਰ ਆਪਾਂ ਦੱਖਣੀ ਹਲਕੇ ਦੀ ਗੱਲ ਕੀਤੀ, ਜ਼ਿਆਦਾਤਰ ਇੱਥੇ ਜਿਹੜੇ ਮਾਈਗ੍ਰੈਂਟ ਭਾਈਚਾਰਾ ਹੁੰਦਾ ਆ, ਠੀਕ ਹੈ, ਜਿਹੜਾ ਯੂਪੀ ਬਿਹਾਰ ਤੋਂ ਆਉਂਦਾ ਕਾਫੀ, ਤੁਸੀਂ ਵੀ ਲਗਾਤਾਰ ਉਹਨਾਂ ਨਾਲ ਜੁੜੇ ਹੋ ਜ਼ਮੀਨੀ ਸਤਰ ਤੇ। ਅੱਜ ਜਿਹੜਾ ਐਲਾਨ ਹੋਇਆ ਇੱਥੋਂ ਕਾਫੀ ਉਤਸ਼ਾਹ ਦੇਖਣ ਨੂੰ ਲੱਗਦਾ ਵੀ 50,000 ਤੋਂ ਵੱਧ ਵੋਟ ਇੱਥੇ ਲਾ ਕੇ ਆਉਣ ਵਾਲੇ 1 ਜੂਨ ਨੂੰ ਬੀਜੇਪੀ ਦੇ ਉਮੀਦਵਾਰ ਜੇਤੂ ਬਣਾਓਗੇ ਸਾਡੇ ਵਰਕਰ।
ਮੈਂ ਸਮਝਦਾ ਕਿ ਅਸੀਂ ਇਸ ਇਲਾਕੇ ਦੇ ਵਿੱਚ 29 ਨੰਬਰ ਵਾਰਡ ਦੀ ਨੁਮਾਇੰਦਗੀ ਕਰਦੇ ਹਾਂ, ਕੌਂਸਲਰ ਹਾਂ, ਮੌਜੂਦਾ ਕੌਂਸਲਰ ਹਾਂ ਇੱਥੋਂ ਦੇ। ਅਤੇ ਜਿੱਥੋਂ ਤੱਕ ਹਲਕਾ ਦੱਖਣੀ ਦੀ ਗੱਲ ਆ ਤੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜੇ ਲੀਡ ਪ੍ਰਾਪਤ ਕਰੇਗਾ ਤੇ ਉਹ ਲੁਧਿਆਣੇ ਦਾ ਦੱਖਣੀ ਹਲਕਾ ਹੀ ਪ੍ਰਾਪਤ ਕਰੇਗਾ, ਕਿਉਂਕਿ ਇਸ ਇਲਾਕੇ ਦੇ ਵਿੱਚ ਮਾਈਗ੍ਰੇਟ ਜਿਹੜੇ ਬਹੁਤ ਵੱਡੀ ਗਿਣਤੀ ਦੇ ਵਿੱਚ ਆ। ਮੈਂ ਸਮਝਦਾ ਕਿ ਜੇ ਮੇਰਾ ਇਸ ਵਾਰਡ ਦੇ ਵਿੱਚ ਵੀ ਵੇਖਿਆ ਜਾਵੇ ਤੇ ਇਹਦੇ ਵਿੱਚ 90% ਤੇ ਮਾਈਗ੍ਰੇਟ ਨੇ, ਤੇ ਜਿਨ੍ਹਾਂ ਦੇ ਵਿੱਚ ਭਾਰੀ ਉਤਸ਼ਾਹ ਵੀ ਆ, ਕਿਉਂਕਿ ਲੋਕ ਪਿਆਰ ਕਰਦੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ, ਉਹਨਾਂ ਦੀਆਂ ਨੀਤੀਆਂ ਨੂੰ। ਤੇ ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦ ਵੀ ਕਰਦਾ, ਵਧਾਈ ਵੀ ਦਿੰਦਾ Ravneet Bittu ਜੀ ਨੂੰ ਕਿ ਉਹਨਾਂ ਦਾ ਚੰਗਾ ਫੈਸਲਾ, ਚੰਗੀ ਸੋਚ ਕਿ ਉਹ ਜੇ ਲੁਧਿਆਣੇ ਦਾ, ਆਪਣੇ ਸ਼ਹਿਰ ਦਾ ਕੋਈ ਭਲਾ ਕਰਨਾ ਚਾਹੁੰਦੇ ਨੇ, ਭਲਾ ਤਾਂ ਹੀ ਹੋ ਸਕਦਾ ਜੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਇੱਥੋਂ ਤੋਂ ਜਿੱਤ ਪ੍ਰਾਪਤ ਕਰਕੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਕੈਬਨਿਟ ਦੇ ਵਿੱਚ ਜਾ ਕੇ ਲੁਧਿਆਣੇ ਦੀ ਆਵਾਜ਼ ਉਠਾਉਣਗੇ। ਜਿਵੇਂ ਅੱਜ ਉਹਨਾਂ ਨੇ ਕਿਹਾ, ਵਿਸ਼ਵਾਸ ਦਿਵਾਇਆ ਕਿ ਮੈਂ ਲੁਧਿਆਣੇ ਦੇ ਵਿੱਚ ਵੱਡੇ ਵੱਡੇ ਪ੍ਰੋਜੈਕਟ ਲਿਆਉਣ ਵਾਸਤੇ ਤਕਰੀਬਨ ਪਿਛਲੇ 10 ਸਾਲ ਤੋਂ ਇੱਥੇ ਤਰਸ ਰਿਹਾ, ਇੱਥੋਂ ਦੀ ਆਵਾਜ਼ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਕੋਈ ਬੈਨੀਫਿਟ ਨਹੀਂ ਹੋਇਆ। ਹੁਣ ਸਾਨੂੰ ਉਮੀਦ ਆ ਕਿ ਬਿੱਟੂ ਜੀ ਦੇ ਇੱਥੋਂ ਇਲੈਕਸ਼ਨ ਲੜਨ ਨਾਲ, ਇੱਥੋਂ ਜਿੱਤਣ ਨਾਲ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਕੈਬਨਿਟ ਵਿੱਚ ਸਾਡੇ ਲੁਧਿਆਣੇ ਦਾ ਇੱਕ ਹੀਰਾ ਜ਼ਰੂਰ ਜਾਊਗਾ, ਸਾਨੂੰ ਇਸ ਗੱਲ ਦੀ ਆਸ ਹੈ।
ਮਿਸ਼ਰਾ, ਕਿਸ ਤਰ੍ਹਾਂ ਦੇ ਅਬ ਕੀ ਬਾਰ 400 ਪਾਰ ਲੱਗਦਾ ਵੀ ਇਹ ਜਿਹੜਾ ਨਾਰਾ ਲੱਗਿਆ, ਇਹ 1 ਜੂਨ ਨੂੰ ਹੁਣ ਪੂਰਾ ਹੋ ਚੁੱਕਾ?
देखो, ये दीवार पे लिखा सत्य है भी जिस प्रकार पूरे देश में भारतीय जनता पार्टी और नरेंद्र मोदी का एक अलौकिक तस्वीर लोग देख रहे हैं, उसी तस्वीर की श्रृंखला के तहत लुधियाना भी उसी तस्वीर का हिस्सा बन गया है। और जब से श्री ravneet singh bittu जी, सरदार ravneet singh bittu जी इस क्षेत्र से प्रत्याशी हुए हैं, लुधियाना से, लोकसभा से, हमारे कार्यकर्ताओं में, भारतीय जनता पार्टी के वर्करों में जो उत्साह है, आज आपने बूथ सम्मेलन हमारे जिले के यशस्वी अध्यक्ष श्री रजनीश धीमान जी की अध्यक्षता में देखा, जो नौजवान, बुजुर्ग, सम्माननीय महिलाएं, हर वर्ग में जो उत्साह है वो आने वाला आपको समय ये तय करेगा भी बच्चा बच्चा ravneet singh bittu के लिए जय जयकार कर रहा है।
ਸੋ ਇਹ ਸਨ ਲੁਧਿਆਣਾ ਦੇ ਦੱਖਣੀ ਹਲਕੇ ਤੋਂ ਇਹ ਭਾਜਪਾ ਦੇ ਕਾਰਜਕਰਤਾ ਔਰ ਸਮੂਹ ਲੀਡਰ ਜਿਹੜੇ ਆਉਣ ਵਾਲੀ 1 ਜੂਨ ਦਾ ਇੰਤਜ਼ਾਰ ਕਰਦੇ, ਕਦੋਂ 1 ਜੂਨ ਆਵੇ ਤੇ ਲੁਧਿਆਣਾ ਦੇ ਭਾਜਪਾ ਦੇ ਉਮੀਦਵਾਰ ravneet singh bittu ਨੂੰ ਵੱਧ ਤੋਂ ਵੱਧ ਮਤਦਾਨ ਦੇ ਕੇ ਉਹਨਾਂ ਨੂੰ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਬਣਾ ਕੇ ਸੈਂਟਰ 'ਚ ਭੇਜਣ ਤੇ ਆਉਣ ਵਾਲੇ ਸਮੇਂ 'ਚ ਲੁਧਿਆਣਾ ਜਿਹੜੀ ਪਿਛਲੇ ਸਰਕਾਰਾਂ ਸਮੇਂ ਦੁਰਦਸ਼ਾ ਆਈ ਆ, ਉਸ ਨੂੰ ਸੁਧਾਰ ਕੇ ਉਹਨਾਂ ਲੋਕਾਂ ਦਾ ਭਲਾ ਕੇ, ਖਾਸ ਕਰਕੇ ਇੰਡਸਟਰੀ ਗੱਲ ਕੀਤੀ ਗਈ ਹੈ ਔਰ ਲੇਬਰ ਦੀ ਗੱਲ ਕੀਤੀ, ਉਹਨਾਂ ਨੂੰ ਜਿਹੜਾ ਇਨਸਾਫ ਦੇ ਨਾਲ ਉਹਨਾਂ ਨੂੰ ਜਿਹੜੀ ਪ੍ਰਗਤੀ, ਲੁਧਿਆਣਾ ਦੀ ਪ੍ਰਗਤੀ ਹੋਰ ਵੱਧ ਗਈ। ਸੋ ਅਬ ਕੀ ਬਾਰ 400 ਪਾਰ ਦਾ ਨਾਰਾ ਇਹ ਸਾਰੇ ਭਾਜਪਾ ਦੇ ਵਰਕਰਾਂ ਨੇ ਲਗਾਉਣਾ ਸ਼ੁਰੂ ਕਰਤਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।